ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਦੂਸਰਾ ਚੈਨਲ ਹੈਗਾ ਆਪਣਾ ਆਰ ਕੇ ਬੁਟੀਕ, ਜਿਹਦੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਤੇ ਅੱਜ ਸ਼ਾਮ ਨੂੰ ਆਪਾਂ ਗਲਾਸ ਸਿਲਕ ਦੇ ਤੇ ਬਰਬਰੀ ਦੇ ਸੂਟ ਲੈ ਕੇ ਆਵਾਂਗੇ ਲਾਈਵ ਦੇ ਵਿੱਚ। ਅੱਜ ਵੀਡੀਓ ਦਾ ਮੈਨੂੰ ਟਾਈਮ ਹੀ ਨਹੀਂ ਲੱਗਿਆ, ਮੈਂ ਸਵੇਰ ਦੀ ਲੱਗੀ ਹਾਂ ਸੂਟਾਂ ਵਾਲੇ ਕਮਰੇ ਦੇ ਵਿੱਚ। ਹੁਣ ਮੈਂ ਨਹਾ ਕੇ ਆਈ ਹਾਂ, ਅੱਜ ਸਾਢੇ ਪੰਜ ਹੋ ਗਏ, ਦੇਖ ਲਓ। ਹੌਲੀ ਹੌਲੀ ਸਾਰਾ ਦਿਨ ਲੱਗ ਗਿਆ ਮਾੜੇ ਮਾੜੇ ਨਾਲ। ਲਓ ਜੀ, ਇੱਧਰ ਆਪਾਂ ਤੁਹਾਨੂੰ ਦਿਖਾ ਦਈਏ ਆਪਣਾ ਬੁਟੀਕ, ਜਿਹੜੀ ਸਫਾਈ ਹੋ ਗਈ। ਹੁਣ ਇਹ ਇੱਥੇ ਲਾਤੀ ਪਲੇਨ ਫੈਬਰਿਕ ਆ ਟੇਬਲ ਤੇ। ਆ ਸਾਰੇ ਪਾਰਸਲ ਜਾਣੇ ਨੇ, ਜਿਹੜੇ ਉਹ ਲੱਗੇ ਹੋਏ ਨੇ ਜੀ, ਉਹ ਵੀ ਪਾਰਸਲ ਜਾਣੇ ਨੇ, ਕੁਛ ਕੁ ਸਟਿਚਿੰਗ ਵਾਲੇ ਨੇ। ਇੱਧਰ ਆਪਾਂ ਤੁਹਾਨੂੰ ਅੱਜ ਗਲਾਸ ਸਿਲਕ ਤੇ ਬਰਬਰੀ ਦੇ ਆਰ ਕੇ ਬੁਟੀਕ ਤੇ ਲਾਈਵ 'ਚ ਦਿਖਾਵਾਂਗੇ, ਜ਼ਰੂਰ ਪਹੁੰਚਿਓ ਤੁਸੀਂ ਲਾਈਵ ਤੇ। ਇਹ ਕਲਰ ਹੈਗੇ ਨੇ ਜੀ ਸਿਲਕ ਪਸ਼ਮੀਨੇ ਦੇ, ਇਹ ਖਾਦੀ ਦੇ ਵਿੱਚ ਆ ਗਏ ਜੀ ਸਾਰੇ, ਇਹ ਚਨੂਨ ਦੇ ਵਿੱਚ ਆ ਗਏ। ਤੇ ਇਹ ਵਾਲਾ ਜਿਹੜਾ ਅੱਜ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਇਆ ਸੀ, ਇਹ ਸਟੱਫ ਆ ਗਿਆ ਬਰਬਰੀ ਪਸ਼ਮੀਨਾ। ਲਓ ਜੀ, ਹਜੇ ਮੇਰੀ ਇਹ ਅਲਮਾਰੀ ਸਾਫ਼ ਕਰਨ ਵਾਲੀ ਹੈ, ਸੌਰੀ ਸਮਾਰਨ ਵਾਲੀ ਹੈ। ਦੋ ਰੱਖੜੀ ਸਮਾਰੇ ਨੇ, ਹਜੇ ਸਮਾਰ ਕੇ ਸੈਟਿੰਗ ਨਹੀਂ ਹੋਈ ਹੈਗੀ। ਇੱਧਰ ਵੀ ਬਹੁਤ ਪਤਾ ਕੀ ਹੈ, ਜਦੋਂ ਫਟਾਫਟ ਆਪਾਂ ਐਂ ਢੇਰ ਢੇਰ ਲਾਈਆਂ ਨਾ, ਉਹ ਤਿਲਸ ਤਿਲਸ ਹੋਰ ਸਾਰੇ ਸਾਰੇ ਥੱਲੇ ਆਈ ਜਾਂਦੇ ਨੇ। ਅੱਜ ਆਪਾਂ ਸੈਟਿੰਗ ਕਰਤੀ ਤੇ ਹੁਣ ਇੱਥੇ ਮੈਨੂੰ ਸੈਟਿੰਗ ਨਹੀਂ ਆ ਰਹੀ ਟੇਬਲ ਲਾਉਣ ਦੀ, ਜਾਂ ਵੀ ਮੈਨੂੰ ਪਤਾ ਨਹੀਂ ਕਿਉਂ ਮੇਰੀ ਇੱਕ ਤਾਂ ਲੱਤ ਕਰਕੇ ਮੈਥੋਂ ਖੜ੍ਹ ਕੇ ਵੀਡੀਓ ਬਣਾਉਣੀ ਮੈਨੂੰ ਔਖੀ ਲੱਗਦੀ ਆ, ਬੈਠ ਕੇ ਵਧੀਆ ਸਹੀ ਤਰੀਕੇ ਨਾਲ ਵੀਡੀਓ ਬਣ ਜਾਂਦੀ ਹੈ। ਲਓ ਜੀ, ਸਾਰੇ ਜਣੇ ਸ਼ਾਮ ਨੂੰ ਆਰ ਕੇ ਬੁਟੀਕ ਵਾਲੇ ਲਾਈਵ ਤੇ ਪਹੁੰਚਿਓ। ਹੁਣ ਆਪਾਂ ਮੈਂ ਬਣਾਦਾ ਚੌਲ, ਗੁੜੀਆ ਨੇ ਛੇਤੀ ਖਾਣੇ ਨੇ, ਭੁੱਖ ਲੱਗੀ ਪਈ ਆ, ਹੁਣ ਆਈ ਹੈ ਪੰਜ ਵਜੇ ਇਹ। ਆਪਣੀ ਮੱਕੀ ਸੁੱਕਣੀ ਪਾਤੀ, ਮੌਸਮ ਬੱਦਲਵਾਈ ਹੋਈ ਪਈ। ਸੈਫੀ ਆ ਜਾ। ਲਓ ਜੀ, ਮੈਂ ਚੌਲ ਧੋ ਕੇ ਇਹਨੂੰ ਪੁਣ ਕੇ ਆਪਾਂ ਫਿਰ ਬਣਾ ਲਈਏ, ਫਿਰ ਮਿਲਦੇ ਹਾਂ। ਲਓ ਜੀ, ਭਾਂਡੇ ਆਪਾਂ ਮਾਂਜ ਤੇ ਕੈਂਪਰ ਪਾਣੀ ਦਾ ਭਰਤਾ, ਚੌਲ ਆਪਣੇ ਕੜਸੀ ਇੱਧਰ ਕੜੀ ਬਣੀ ਪਈ, ਦੁਪਹਿਰੇ ਕੜੀ ਬਣਾਈ ਤੀ। ਹੁਣ ਦੇਖਦੇ ਹਾਂ ਜੇ ਤਾਂ ਕੜੀ ਖਾ ਲਈ ਠੀਕ ਆ, ਨਹੀਂ ਫਿਰ ਚਟਨੀ ਕੁੱਟ ਲਾਂਗੇ ਥੋੜੀ ਜਿਹੀ। ਹੁਣ ਆਹ ਬੱਚੇ ਤਾਂ ਮਿੱਠੇ ਚੌਲ ਖਾ ਲੈਣਗੇ, ਕਹਿੰਦੇ ਰੰਗ ਵਾਲੇ ਸਾਨੂੰ ਸ਼ੱਕਰ ਵਾਲੇ ਲਾਲ ਜਾਂ ਗੁੜ ਵਾਲੇ ਚੌਲ ਬਣਾ ਕੇ ਦਿਓ। ਮੈਂ ਇਹਦੇ ਵਿੱਚ ਪਾਤਾ ਦੋ ਚਮਚੇ ਦੇਸੀ ਘਿਓ ਦੇ। ਹੁਣ ਕਾਹਲੀ ਕਾਹਲੀ ਕਰੀ ਜਾਂਦੀ ਤੀ ਮੈਂ, ਹੁਣ ਮਾੜਾ ਜਿਹਾ ਬਣ ਜਾਂਦੇ ਥੋੜ੍ਹਾ ਜਿਹਾ, ਤੁਹਾਨੂੰ ਪਤਾ ਵੀ ਮਿੱਠੇ ਚੌਲਾਂ ਨੂੰ ਟਾਈਮ ਲੱਗਦਾ। ਇਹ ਆਪਣੇ ਦੂਜੇ ਡੱਬੇ 'ਚ ਦੁੱਧ ਪਿਆ ਤੀ, ਦਾਲ ਵਾਲੀ ਤੜਕਣੀ ਜੀ ਬਣਾ ਤੇ ਮੈਂ। ਬਸ ਮੈਂ ਵੀ ਇਹੀ ਖਾ ਲੂੰ। ਹੁਣ ਸਰਦਾਰ ਜੀ ਨੂੰ ਦੇਖਦੇ ਹਾਂ, ਜਾਂ ਤਾਂ ਚਟਨੀ ਕੁੱਟ ਦਾਂਗੇ। ਉਹ ਉਹਨਾਂ ਤੋਂ ਦਾਲ ਮੰਗਾਈ ਤੀ, ਸਬਜ਼ੀ ਹੁਣ ਸਬਜ਼ੀਆਂ ਵੀ ਨਾ ਹੋ ਗਈਆਂ, ਮਰ ਗਈਆਂ ਸਾਰੀਆਂ ਸਾਡੇ ਤਾਂ, ਪਾਣੀ ਨੇ ਸਭ ਚੱਕਤੀਆਂ। ਉਹ ਕਹਿੰਦੇ ਸਬਜ਼ੀ ਵੀ ਇੱਥੇ ਕੁਛ ਨਹੀਂ ਹੈਗੀ, ਇਕੱਲੀਆਂ ਭਿੰਡੀਆਂ ਤੇ ਹੁਣ ਕਰੇਲੇ। ਮੈਂ ਕਿਹਾ ਚੱਲ ਕਰੇਲੇ ਲੈ ਆਓ ਭਾਈ, ਜੇ ਤਾਂ ਹੁਣ ਟਾਈਮ ਰਹਿ ਗਿਆ ਤਾਂ ਬਣਾ ਲਾਂਗੇ, ਨਹੀਂ ਫਿਰ ਸਵੇਰੇ ਸੁਨੇਹਾ ਬਣਾ ਲਾਂਗੇ। ਕੱਖ ਵੀ ਅਸੀਂ ਸਵੇਰੇ ਪਾਉਣ ਲੱਗ ਗਏ ਇੱਕ ਟਾਈਮ ਦੇ, ਹੁਣ ਕੱਖ ਵੀ ਮਰ ਗਏ ਸਾਡੇ। ਮੈਸਾਂ ਜੀਆਂ ਪਹਿਲਾਂ ਨਖਰੇ ਕਰਦੀ ਹੁੰਦੀਆਂ, ਹੁਣ ਖੁਰਲੀ ਚੱਟੀ ਪਈ ਆ ਇਕੱਲੀ ਸੰਨੀ ਦੀ। ਤੇ ਕੱਪੜੇ ਨਹੀਂ ਲਾ ਕੇ ਗਈ ਜਸਪ੍ਰੀਤ ਦੇ, ਹਜੇ ਹੋਰ ਮਸ਼ੀਨ ਲਾਉਣੀ, ਸ਼ਾਮ ਨੂੰ ਹੀ ਲਾਊਂ। ਮੈਂ ਤਾਂ ਨਹਾਏ ਹੀ ਬਈ ਰਹਿ ਗਏ, ਨਹਾਉਣਗੇ ਇੱਕ ਵਾਰ ਪੈਣ ਲੱਗੇ ਸਾਰੇ। ਸੜੀ ਜੀ ਗਰਮੀ ਹੋਈ ਪਈ ਆ ਹੁਣ।
ਮੇਰੇ ਪਹਿਲਾਂ ਵਾਂਗੂ ਇੱਧਰਲੀ ਬੱਖੀ 'ਚ ਦਰਦ ਫੇਰ ਹੋਣ ਲੱਗਿਆ। ਕੱਲ੍ਹ ਥੋੜ੍ਹਾ ਥੋੜ੍ਹਾ ਤੀ, ਅੱਜ ਜ਼ਿਆਦੇ ਹੈ। ਮੈਨੂੰ ਐਂ ਲੱਗਦਾ ਵੀ ਇਨਫੈਕਸ਼ਨ ਫੇਰ ਨਾ ਹੋ ਜੇ, ਪਤਾ ਨਹੀਂ ਕੀ ਹੋ ਜਾਂਦਾ। ਲੈ ਇਹ ਕੁਛ ਨਹੀਂ, ਨਾਲੇ ਕਿਧਰੇ ਜਾਣਾ ਨਹੀਂ ਆਉਣਾ ਨਹੀਂ, ਘਰੇ ਹੀ ਰਹਿਣਾ। ਹਫ਼ਤੇ ਬਾਅਦ ਇੱਕ ਦਿਨ ਬਾਜ਼ਾਰ ਜਾਂਦੀ ਹਾਂ ਮੈਂ ਤਾਂ ਹੁਣ ਡੇਲੀ ਆ ਜਾਣਾ ਵੀ ਮੈਂ ਕਿਹਾ ਜਾਣ ਦਾ ਹੁਣ ਰਸਤੇ ਖਰਾਬ ਨੇ, ਜਾਇਆ ਨਹੀਂ ਜਾਂਦਾ। ਬਾਕੀ ਮੈਂ ਘਟਾ ਰੱਖਿਆ, ਇਕੱਠੇ ਇੱਕ ਦਿਨ ਜਾ ਆਉਂਦੀ ਹਾਂ, ਸਾਰਾ ਕੰਮ ਨਿਬੇੜ ਆਉਂਦੀ ਹਾਂ। ਪਤਾ ਨਹੀਂ ਕੀ ਹੋ ਗਿਆ, ਲੈ ਅੱਜ ਫੇਰ ਬੱਖੀ 'ਚ ਸਵੇਰ ਦਾ ਦਰਦ ਹੋਈ ਜਾਂਦਾ। ਜੇ ਅੱਧਾ ਘੰਟਾ ਬਹਿ ਕੇ ਕੰਮ ਕਰਦੀ, ਦਸ ਮਿੰਟ ਪੈ ਜਾਂਦੀ, ਫੇਰ ਬਹਿ ਜਾਂਦੀ, ਫੇਰ ਪੈ ਜਾਂਦੀ। ਬਸ ਇਹ ਪਹਿਲਾਂ ਥੋੜ੍ਹੀ ਥੋੜ੍ਹੀ ਸ਼ੁਰੂਆਤ ਜੀ ਮੈਨੂੰ ਲੱਗਦਾ ਪਹਿਲਾਂ ਵਾਂਗੂ ਬੱਖੀ 'ਚ ਦਾ ਪਹਿਲਾਂ ਮੇਰੇ ਦਰਦ ਤੋਂ ਹੀ ਸਟਾਰਟ ਹੋਇਆ ਸੀ। ਉਸ ਤੋਂ ਬਾਅਦ ਐ ਨਹੀਂ ਪਤਾ ਜੇ ਟੀ ਐਲ ਸੀ ਵੱਧ ਕੇ ਬੁਖਾਰ ਹੋ ਜੇ। ਨਿੱਤ ਨਵੀਂ ਹੁਣ ਖੜੀ ਹੁੰਦੀ ਹੈ, ਕੀ ਕਰੀਏ। ਚਲੋ ਜੀ, ਅੱਜ ਸਰਦਾਰ ਜੀ ਵੀ ਲੇਟ ਹੋ ਗਏ। ਬਸ ਉਹ ਸਬਜ਼ੀਆਂ ਵਾਲੇ ਕੋਲੇ ਫਿਰਿੰਗੇ, ਕੁਛ ਕੁ ਦੁਪੱਟੇ ਫੜਨੇ ਤੀ, ਉਹ ਫੜਨ ਗਏ ਤੀ। ਦੇਖਾ ਪਿੰਦਰ ਜਿੰਮ ਗਿਆ ਹਜੇ ਆਇਆ ਨਹੀਂ। ਫਿਰ ਮੈਨੂੰ ਮੈਂ ਤਾਂ ਹੀ ਬਣਾ ਤੇ ਚੌਲ ਵੀ ਆਉਣ ਸਾਰ ਹੋ ਭੁੱਖ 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 ਐਂ ਕਰਦੇ ਨੇ ਜਿਵੇਂ ਮੰਮੀ ਲੱਸੇ ਦੇ ਢਾਬੇ ਤੇ ਬੈਠੀ ਹੁੰਦੀ ਹੈ। ਦੇਖੀ ਮੈਂ ਘਰੇ ਹੁੰਦੀ ਹਾਂ ਆਪ, ਹੁਣ ਹਸਪ੍ਰੀਤ ਵੀ ਸਵੇਰ ਦੀ ਗਈ ਹੋਈ ਹੈ। ਜੇ ਮੈਨੂੰ ਕਦੇ ਵੀ ਤੁਸੀਂ ਸੁਨਾਮ ਗਏ ਤੇ ਕੁਛ ਖਾ ਆਉਂਦੇ ਜਾਂ ਲੈ ਆਉਂਦੇ, ਸੁਨਾਮੋਂ ਕੀ ਲਿਆਉਂਦੇ, ਉੱਥੇ ਕੀ ਤੀ ਖਾਣ ਨੂੰ? ਵੀ ਘਰੇ ਕੀ ਹੋਊਗਾ, ਮੈਨੂੰ ਤਾਂ ਨਹੀਂ ਸਮਝ ਆਉਂਦੀ। ਘਰੇ ਤਾਂ ਆਹੀ ਹੈ ਸਿੰਪਲ ਖਾਣਾ, ਰੋਟੀ ਸਬਜ਼ੀ, ਵੱਧ ਤੋਂ ਵੱਧ ਚੌਲਾਂ 'ਤੇ ਜ਼ੋਰ ਹੈ, ਜਾਂ ਨੂਣ ਵਾਲੇ ਕਰ ਲਓ ਜਾਂ ਮਿੱਠੇ ਕਰ ਲਓ। ਦੋ ਆਪਸ਼ਨਾਂ ਨੇ ਇਹਦੇ ਵਿੱਚ, ਤੀਜੀ ਆਪਸ਼ਨ ਨਹੀਂ ਹੈਗੀ। ਐ ਚੱਲ ਉਧਰ, ਉਹ ਆ ਗਿਆ ਤੇਰਾ ਬੰਦਾ। ਅਸੀਂ ਤਾਂ ਸਬਜ਼ੀ ਡਿੱਕੀਆਂ ਦੇ ਤੇ ਬਣਾਵਾਂਗੇ।
ਸਬਜ਼ੀ ਹੈ ਹੀ ਨਹੀਂ ਰੇਹੜੀਆਂ ਤੇ ਕੱਲ ਇੱਧਰ ਦੀ।
ਆ ਜਿਹੜੇ ਤੂੰ ਕਿੱਧਰ ਦੀ ਆਇਆ? ਇੱਕ ਤੂੰ ਇੱਧਰ ਦੀ ਆਉਣਾ ਆ, ਇੱਧਰ ਬਕਸੀ ਵਾਲੀ ਸੜਕ ਤੇ ਤਾਂ ਦੋ ਤਿੰਨ ਬੈਠੇ ਹੁੰਦੇ ਨੇ, ਤੋਰੀਆਂ ਤੂਰੀਆਂ ਚੌਲੇ ਫਲੀਆਂ ਨਹੀਂ।
ਹਾਂ, ਇੱਥੇ ਜੇ ਹੁਣ ਉਹ ਤਾਂ ਮਰ ਗਏ ਸਾਰੇ।
ਹਮ, ਸਾਰੇ ਮਰ ਗਏ। ਆ ਦੇ ਤੇ ਉਹਨੇ ਕਰੇਲੇ ਲਿਆ।
ਕਰੇਲੇ ਲੈ ਆਇਆ। ਇਹ ਵੀ ਪੰਜਾਹ ਰੁਪਏ ਕਰ ਰੱਖੇ ਨੇ।
ਪੰਜਾਹ ਰੁਪਏ ਕਿਲੋ।
ਜੇ ਲ- ਉਹ ਹੋਏ ਵੀ ਕਹਿੰਦੀ ਉਹਦੇ ਨਾਲ ਵੱਢ ਕੇ ਕਰ ਲਿਓ।
ਕੀ ਕਰ ਲਿਓ? ਇਹ ਭਰ ਕੇ ਕਰਨੇ ਨੇ, ਅਸੀਂ ਨੇ ਕਿਹੜਾ ਕਿ ਇਹਨੂੰ ਚੀਰ ਕੇ ਕਰਨੇ ਨੇ।
ਨਾ, ਜੇ ਚੀਰ ਕੇ ਕਰਨਾ ਚੀਰ ਕੇ ਕਰ ਲੈ ਕਹਿੰਦੀ।
ਲੋ, ਚੀਰ ਕੇ ਤਾਂ ਕੌੜੇ ਹੋ ਜਾਂਦੇ ਨੇ।
ਹੈਂ, ਤੈਨੂੰ ਕੀ ਪਤਾ?
ਆ ਬਣਾਏ ਨਹੀਂ ਪਹਿਲਾਂ, ਮੈਨੂੰ ਕੀ ਪਤਾ ਨਹੀਂ, ਮੈਂ ਕਦੇ ਕਰੇਲੇ ਨਹੀਂ ਬਣਾਏ।
ਅੱਛਾ, ਮਾਂ ਕਿਤੇ ਪਹਿਲੀ ਵਾਰ ਬਣਾਈ।
ਆਹੋ, ਹੂੰ, ਬੁੜੇ ਹੋ ਗਏ, ਕਰੇਲੇ ਨਹੀਂ ਖਾਦੇ ਕਦੇ।
ਐਸਾ ਵੀ ਕਿਵੇਂ ਬਿਠਾ ਰੱਖਿਆ
ਸੈਫੀ ਤਾਂ ਹੀ ਬਹਿ ਜਾਂਦਾ ਬਸ, ਹੁਣ ਇਹਨੇ ਕਿਹੜਾ ਮੱਕੀ ਗੁੱਡਣੀ ਹੈ।
ਹੂੰ ਹੈ ਓਏ, ਜੀਭ ਕੱਢੀ ਬੈਠਾ।
ਉਧਰ ਪਹਿਲਾਂ ਏਸੀ ਵਾਲੇ ਜਿਹਦੀ ਤੜਕੇ ਦਾ, ਹੁਣ ਮੈਂ ਬਾਹਰੇ ਆ ਗਈ, ਬਸ ਮੇਰੇ ਨਾਲ ਬਾਹਰੇ ਆ ਗਿਆ। ਹੋ ਗਿਆ ਫੋਨ ਚਾਰਜ?
ਹੋਇਆ ਨਹੀਂ ਅੱਜ ਤੱਕ, ਸੱਠ ਕੁ ਹੋ ਗਿਆ ਸੀਗਾ।
ਤੂੰ ਕਿਹੜਾ ਫਿਰ ਛੱਡਿਆ ਹੋਣਾ ਉੱਥੇ?
ਲਾਈ ਇੱਕ ਵਾਰ।
ਹਾਂ, ਚਾਰਜ ਦੀ ਲਾ ਕੇ ਬੈਠਿਆ ਮੈਂ ਪਿੰਦਰ ਨਾਲ ਮੈਂ।
ਹੁਣ ਕਰਕੇ ਰੱਖ ਲੈਨੇ ਆ।
ਇਹ ਤਾਂ ਜੇ ਤਾਂ ਵੀਹ ਪੱਚੀ ਤੇ ਲੱਗ ਗਿਆ ਲੱਗ ਗਿਆ, ਜਦੋਂ ਜ਼ੀਰੋ ਤੇ ਲਾਉਣੇ ਫਿਰ ਤਾਂ ਬਹੁਤ ਹੌਲੀ ਉਹ ਚਾਰਜ ਕਰਦੇ।
ਇਹ ਪੂਰੇ ਸਾਰਾ ਦਿਨ ਲੱਗਿਆ ਰਹਿੰਦਾ, ਇਹਦਾ ਸੁੱਚ ਨਹੀਂ ਕੱਢਦੇ ਤੁਸੀਂ ਜਮੀ। ਇਹ ਗਰਮ ਹੋ ਕੇ ਨਹੀਂ ਕਰਦਾ।
ਓਕੇ।
ਮਾੜਾ ਮੋਟਾ ਇਹਦਾ ਠੰਡਾ ਹੋਵੇ ਗਰਮ।
ਬਾਈ ਬਾਈ ਪਿੰਦਰ ਦੀ ਗੱਲ ਸੱਚੀ ਹੈ। ਮੱਕੀ ਪਾਤੀ ਆਪਾਂ ਨੇ ਅੱਜ। ਹੈਂ, ਬੱਦਲ ਦੇਖ ਕਿੰਨਾ ਉੱਠਿਆ। ਆਪਾਂ ਨੇ ਮੱਕੀ ਪਾਤੀ ਅੱਜ।
ਬਾਹਰੇ ਚੱਕ ਲਾਂਗੇ।
ਹਾਂ, ਕੁੱਕੜੀਆਂ ਫੇਰ ਆ ਗਈਆਂ।
ਕੁੜੀ ਤਾਂ ਹਜੇ ਚੱਲਣਗੇ, ਕੱਲ ਨੂੰ ਤੋੜੂ ਥੋੜਾ।
ਹਾਂ, ਅੱਜ ਉਹ ਮੈਂ ਕਹਾਂ ਮੈਂ ਉਧਰ ਲੱਗੀ ਨਹੀਂ, ਉਹ ਨਾਲ ਹੀ ਨਿਬੇੜ ਦਿੰਦੀ ਅੱਜ।
ਇੱਕ ਬੱਠਲ ਹੈ, ਇੱਕ ਇੱਥੇ ਰੇੜੀ 'ਚ ਪਿਆ, ਦੋ ਲੈ ਆਇਆ, ਦੋ ਕਰ ਲਾ।
ਹਜੇ ਰੇੜੀ 'ਚ ਹੋਰ ਪਈਆਂ ਨੇ।
ਕੱਲ ਨੂੰ ਕਰ ਦਾਂਗੇ।
ਸੰਡੇ।
ਹੈ।
ਮੈਸਾਂ ਦੀਆਂ ਹੁਣ ਸੰਨੀ ਵੀ ਕੱਟ ਕੇ ਧਰ ਦਿੰਦੀਆਂ ਨੇ।
ਹਾਂ, ਹੁਣ ਕਿਵੇਂ
ਸੱਚ ਦਾਣਾ ਵੀ ਲਿਆਉਣਾ ਦੀ,
ਦਾਣਾ ਤਾਂ ਹੁਣ ਮੈਂ ਤਾਂ ਪਾਣੀ ਪੂਣੀ ਦੇਖੂ ਤੜਕੇ ਨੂੰ ਦੇਖੀ
ਤੜਕੇ ਲਿਆਉਣਾ।
ਨਾ ਤੜਕੇ ਲੇਟ ਕਰਾਤਾ ਨਾ ਤੜਕੇ ਹੋਇਆ,
ਤੜਕੇ ਕਿਹਨੇ ਲੇਟ ਕਰਾਇਆ
ਫਿਰ ਟਾਈਮ ਨਹੀਂ ਲੱਗਿਆ ਤਾਂ
ਫਿਰ? ਹੁਣ ਤੂੰ ਉਹਦਾ ਆਪ ਹੀ ਨਹੀਂ ਹੁੰਦਾ, ਮੈਂ ਤਾਂ ਨਹੀਂ ਲੇਟ ਕਰਾਇਆ। ਹੂੰ
ਮਾੜਾ ਮੋਟੀ ਕੋਈ ਕਹੀ ਕੋਈ ਵੱਡੀ ਹੁੰਦੀ।
ਹੁਣ ਤਾਂ ਨਿਕਲ ਗਿਆ ਹੋਊ ਉਹਦਾ, ਆਪਣੇ ਬਾਲਾ ਪੈਂਦਾ ਅਗਲੇ ਨੂੰ ਮੂਹਰੋਂ ਘੇਰਦਾ। ਬੱਦਲ ਫੇਰ ਉੱਠ ਖੜਿਆ, ਇਹ ਨਹੀਂ ਟਿਕਣ ਦਿੰਦਾ। ਲਓ ਜੀ, ਬੱਦਲ ਪੂਰਾ ਉੱਠ ਖੜਿਆ, ਦਿਨ ਤਾਂ ਸਾਰਾ ਦਿਨ ਲੰਘ ਗਿਆ। ਕਈ ਥਾਵਾਂ ਤੇ ਤਾਂ ਅੱਜ ਵੀ ਬਹੁਤ ਮੀਂਹ ਪਿਆ। ਸਾਡੀ ਜੀਰੀ ਤਾਂ ਹਜੇ ਪਾਣੀ ਦੀ ਭਰੀ ਖੜੀ ਹੈ, ਪਰ ਇੱਧਰੋਂ ਉੱਧਰੋਂ ਦੂਰੋਂ ਸੁੱਕ ਗਿਆ। ਆਹ ਜੀਰੀ ਚੋਂ ਤਾਂ ਸੁੱਕ ਗਿਆ ਜਮਾਂ ਹੀ, ਉੱਚਾ ਦੀ ਵਾਹਣ ਥੱਲੇ ਨੂੰ ਢਲ ਗਿਆ। ਸਾਡੇ ਦੋ ਕਿੱਲੇ ਨੀਵੇਂ ਨੇ, ਉਹ 'ਚ ਰਹਿ ਗਿਆ ਪਾਣੀ, ਬਾਕੀ ਤਾਂ ਸਾਰਾ ਸੁੱਕ ਗਿਆ। ਅੱਜ ਦੀ ਰਾਤ ਰੱਬ ਹੋਰ ਲੰਘਾ ਦੇ, ਫਿਰ ਉਹ ਸਾਰਾ ਸੁੱਕ ਜੂਗਾ। ਚੱਲ ਫਿਰ ਜੀਰੀਆਂ ਹੋਰ ਝੱਲਣ ਜੋਗਰੀਆਂ ਹੋ ਜਾਣਗੀਆਂ। ਲਓ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and. ਦੇਖੀ ਸੈਫੀ ਮੇਰੇ ਨਾਲ ਹੀ ਫੇਰ ਆ ਗਿਆ। ਸੈਫੀ ਆ ਅਸੀਂ ਉਹਦੇ ਬੇਰੀ ਵੱਢਣ ਦੀ ਸਲਾਹ ਬਣਾਈ ਤੀ, ਫਿਰ ਇਹ ਤੇ ਬੇਰ ਲੱਗੇ ਹੋਏ ਤੇ ਮੈਂ ਆਖਿਆ ਚੱਲ ਕਾਹਨੂੰ ਹਨਾ, ਬੇਰਾਂ ਦਾ ਉਹ ਹੋ ਜਾਣ ਤੇ ਸਰਦੀ ਜੀ ਚ ਸਾਂਗ ਦਾਂਗੇ ਇਹਨੂੰ। ਪਤਾ ਇਹ ਇੱਕ ਤਾਂ ਕੰਧ ਦੀ ਜੜ ਨੂੰ ਧੱਕਾ ਲਾ ਰਹੀ ਹੈ, ਇੱਕ ਤਾਂ ਰਸਤੇ 'ਚ ਔਖਾ ਗਾ। ਬੇਰ ਬਹੁਤ ਲੱਗੇ ਤੇ ਇਹਦੇ ਐਤਕੀ ਗੱਲ ਕਰ ਥੱਲੇ ਡਿੱਗੀ ਜੇ ਗਏ ਨੇ, ਪਤਾ ਨਹੀਂ ਲੱਗਿਆ ਉਹ ਤੇ ਇੱਕ ਸੁਸਰਾ ਜਾਤੀ ਥਾਂ, ਇੱਕ ਖੱਟੇ ਜਿਹੇ ਤੇ ਗਲ ਘੋਟੂ ਜੀ। ਇੱਧਰ ਦੇਖੋ ਦਰਖਤ ਤਾਂ ਬਹੁਤ ਸੋਹਣੇ ਹੋ ਗਏ ਮੀਂਹ ਨਾਲ, ਗੱਲ ਕਰ ਨੁਕਸਾਨ ਵੀ ਬਹੁਤ ਹੋ ਗਿਆ ਮੀਂਹ ਨਾਲ। ਲਓ ਜੀ, ਹੁਣ ਸਰਦਾਰ ਜੀ ਮੱਛਰਦਾਨੀ ਸਿੱਟ ਕੇ ਟੋਕਾ ਕਰਕੇ ਫੇਰ ਜਾਣਗੇ ਖੇਤ। ਹਾਏ ਮੇਰੇ ਤਾਂ ਬੱਖੀ 'ਚ ਦਰਦ ਹੋਈ ਜਾਂਦਾ, ਮੈਨੂੰ ਗੁਰਦੇ ਦੀ ਇਨਫੈਕਸ਼ਨ ਹੋ ਜਾਂਦੀ ਹੈ, ਪਹਿਲਾਂ ਵੀ ਇਹੀ ਹੋਈ ਸੀ, ਇਸੇ ਨਾਲ ਹੀ ਜ਼ਿਆਦਾ ਹੋ ਜਾਂਦੀ ਹੈ ਫਿਰ। ਸੁੱਕੀ ਜੀ ਮੱਕੀ ਇਹਨਾਂ ਨੂੰ ਸਵਾਦ ਲੱਗਦੀ ਹੈ।
ਵਧੀਆ ਸਵਾਦ ਆ।
ਹੋਰ ਸੈਫੀ ਜਾਣਾ ਆ ਗਿਆ ਹੁਣ ਜੀਸੀ ਮਗਰ ਵਗ ਗਿਆ।
ਨਹੀਂ ਨਹੀਂ ਖਾਧੀ ਨਾ ਤਾਂ ਆਈ
ਆ ਜਾ ਉਰੀ ਆ ਜਾ। ਨਾਖਰੇ ਕਰਦੀਆਂ ਨੇ ਵੀ, ਨਾਖਰੇ ਕਰਦੀਆਂ ਨੇ।
ਹੈ
ਹੁਣ ਆਪਾਂ ਹੁਣ ਗੀਜ਼ਰ ਸਸਤਾ ਲੱਗ ਜੂਗਾ ਗੀਜ਼ਰ, ਗਰਮੀ ਕਰਕੇ ਹੁਣ ਲਵਾ ਲਓ, ਸਿਆਲ 'ਚ ਤਾਂ ਮਹਿੰਗਾ ਲਾਉਣਗੇ। ਹੁਣ ਤਾਂ ਠੰਡੇ ਪਾਣੀ ਨਾਲ ਨਹਾਤਾ ਨਹੀਂ ਜਾਂਦਾ ਮੌਸਮ। ਆਹ ਦੇਖੋ ਜੀ
ਦਾਗ ਵੀ ਲਵਾਉਣ ਵਾਲੇ ਪਏ ਨੇ, ਆਪਾਂ ਤਾਂ ਕਦੇ ਲਵਾਏ ਨਹੀਂ।
ਅੰਦਰੋਂ ਲਿਫਾਫੇ ਕਿੰਨੇ ਨਿਕਲੇ। ਮੈਂ ਇਹਨਾਂ ਨੂੰ ਅੱਗ ਲਾਉਣੀ ਆ ਹੁਣ, ਇੱਧਰ ਧਰ ਕੇ ਲਾਉਂ ਚੁੱਲ੍ਹੇ 'ਚ ਨਹੀਂ ਧਰਦੀ, ਫਿਰ ਇਹ ਮੋਮ ਜੀ ਪਿਘਲੀ ਰਹਿੰਦੀ ਹੈ। ਮੱਕੀ ਵੀ ਅੰਦਰ ਕਰਨੀ ਐ। ਆਸਰੀ ਦੀਆਂ ਸਹੇਲੀਆਂ ਸੱਦੀ ਜਾਂਦੀਆਂ ਨੇ, ਪਿੰਦਰ ਹਜੇ ਜਿੰਮ ਚੋਂ ਨਹੀਂ ਆਇਆ। ਮੈਂ ਖਾ ਕੇ ਚੌਲ ਅੱਧੇ ਮੰਜੇ ਤੇ ਛੱਡ ਗਈ। ਐਤਕੀ ਕੁਛ ਚੁੰਨੀਆਂ ਡਾਈ ਹੋ ਕੇ ਆ ਗਈਆਂ, ਉਹਨਾਂ ਦੀਆਂ ਲੈਸਾਂ ਕੱਢੀਏ। ਲਓ ਜੀ, ਦੇਖੋ ਸੋਹਣੇ ਹੋ ਗਏ ਰੰਗ ਸਾਰੇ। ਭੇਜੀਏ ਪਾਰਸਲ ਮੰਡੇ ਨੂੰ ਸਾਰੇ ਜਿਹੜੇ ਰਹਿ ਗਏ। ਲਓ ਜੀ, ਸੱਤ ਵੱਜ ਗਏ, ਮੇਰੇ ਨਾ ਦਰਦ ਬਹੁਤ ਹੋ ਰਿਹਾ ਬੱਖੀ 'ਚ। ਹੁਣ ਮੈਂ ਕੱਲ੍ਹ ਨੂੰ ਜਾਣਾ ਚੁਪਹਿਰਾ ਸਾਹਿਬ ਤੇ, ਮੈਥੋਂ ਕੱਲ੍ਹ ਨੂੰ ਦਵਾਈ ਲੈਣ ਜਾਇਆ ਨਹੀਂ ਜਾਣਾ। ਕੋਸ਼ਿਸ਼ ਕਰੂੰਗੀ ਵੀ ਪਰਸੋਂ ਨੂੰ ਫੇਰ ਜਾਈਏ ਸੰਗਰੂਰ ਵਾਲੇ ਡਾਕਟਰ ਕੋਲੇ, ਹਨਾ। ਫੇਰ ਤੁਹਾਨੂੰ ਪਤਾ ਹੈ ਐਡਮਿਟ ਹੋ ਜਾਂਦੇ ਹਾਂ, ਦੁੱਗਣਾ ਕੰਮ ਵੱਧ ਜਾਂਦਾ ਪੈਸਿਆਂ ਦੀ। ਪਹਿਲੀ ਰੱਬ ਨੇ ਤਾਂ ਫਸ ਜੀਰੀ ਦਾ ਵੀ ਕੰਮ ਖਰਾਬ ਕਰ ਰੱਖਿਆ, ਕਿੱਥੋਂ ਦੇਈ ਜਾਈਏ ਡਾਕਟਰਾਂ ਨੂੰ ਇੰਨੇ ਪੈਸੇ, ਹਨਾ। ਦੇਖਦੇ ਹਾਂ ਹੁਣ ਮੇਰੇ ਕੋਲ ਇੱਕ ਸੀਸੀ ਪਈ ਆ, ਗੋਲੀਆਂ ਉਹਨਾਂ ਦੀਆਂ ਸਾਰੀਆਂ ਖਤਮ ਹੋ ਗਈਆਂ। ਕੋਸ਼ਿਸ਼ ਕਰਾਂਗੇ ਵੀ ਕੱਲ੍ਹ ਨੂੰ ਮੌਸਮ ਠੀਕ ਹੋਇਆ, ਉੱਧਰ ਵੀ ਜ਼ਰੂਰੀ ਹੈ ਜੀ ਜਾਣਾ। ਮੰਡੇ ਨੂੰ ਦੇਖਦੇ ਹਾਂ, ਦਵਾਈ ਲੈ ਕੇ ਆਉਂਦੇ ਹਾਂ ਸੰਗਰੂਰ, ਉਦੋਂ ਤੱਕ ਤਾਂ ਹੀ ਸਾਰ ਲਾਂਗੇ ਔਖੇ ਸੌਖੇ। ਚਲੋ ਜੀ, ਬੱਦਲ ਬਹੁਤ ਹੋ ਗਿਆ, ਹੁਣ ਆਪਾਂ ਕੰਮ ਨਿਬੇੜ ਲਈਏ। ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ, ਕੱਲ੍ਹ ਨੂੰ ਨਵੇਂ ਬਲੌਗ ਨਾਲ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।